HRD
HRD ਦਾ face wash vitamin C, MRP check ਕਰੋ, 195, ਫਰੈਸ਼ ਰੇਟ ਦਾ ਮਾਲ ਹੋਏਗਾ।
ਓਕੇ ਬਾਈ।
2027 ਤੱਕ ਵੈਲਿਡ ਆ, 36 ਮਹੀਨੇ ਲਿਖਿਆ।
ਕਿੰਨੇ ਦਾ ਪਊ?
ਤੁਹਾਨੂੰ ਕਿੰਨੇ ਦਾ ਪੈਣਾ? ਸਿਰਫ 38 ਰੁਪਏ ਦਾ। HRD ਦੀ ਗੱਲ ਕਰਦੇ ਹੋ, ਇਹ HRD ਦਾ ਫੇਸ਼ੀਅਲ ਹੈ।
ਓਕੇ ਬਾਈ।
ਹਨਾ, MRP check ਕਰੋ, 790 ਰੁਪਏ MRP ਹੈ, 27 ਤੱਕ, 28 ਤੱਕ ਵੈਲਿਡ ਹੈ।
ਓਕੇ ਬਾਈ।
ਕਿੰਨੇ ਦੀ ਪੈਣੀ? 200 ਦੀ। ਨਿਓਨ ਦਾ ਵੈਕਸ ਹੀਟਰ ਹੈ।
ਹਾਂ ਬਾਈ।
MRP check ਕਰੋ, 1000 ਰੁਪਏ MRP ਹੈ। ਆ ਭਰਾ ਤੁਹਾਨੂੰ 65% ਲੈਸ ਤੇ ਦੇਗਾ।
65%?
65% ਲੈਸ ਤੇ। ਗੱਤੇ ਪਏ ਆ ਲਿਪਸਟਿਕਾਂ ਦੇ।
ਹਾਂ ਬਾਈ।
ਇਹ ਹੈਗੀ ਟੂ ਸਾਈਡ ਲਿਪਸਟਿਕ। ਦੇਖੋ, ਇਹ ਦੋਨਾਂ ਪਾਸੇ ਬਰਸ਼ ਦੀ ਲਿਪਸਟਿਕ ਹੈ ਔਰ ਸਾਰੇ ਨਿਊਡ ਸ਼ੇਡ ਹੋਣਗੇ, ਚੈੱਕ ਕਰੋ।
ਓਕੇ ਵੀਰੇ।
ਤੁਹਾਨੂੰ ਕਿੰਨੇ ਰੁਪਏ ਦਾ ਪੈਣਾ? 40 ਰੁਪਏ ਦਾ ਪੀਸ।
ਨਹੀਂ, ਕਿੰਨੇ ਦਾ ਹੈ?
ਬਾਜ਼ਾਰੋਂ ਤੁਸੀਂ 150 ਰੁਪਏ ਦਾ ਪੀਸ ਲੈਣਾ। ਤੋਂ ਵੱਡੀ ਗੱਲ ਹੈ, ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਵੀ ਤੁਸੀਂ, ਮੈਂ ਵੀਡੀਓ 'ਚ ਘੱਟ ਰੇਟ ਪਾਣਾ, ਇਹਦਾ ਇਹ ਰੀਜ਼ਨ ਨਹੀਂ ਹੈ ਵੀ ਇਹ ਕੰਪਨੀ ਦਾ ਮਾਲ ਨਹੀਂ ਹੈਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਲੁਧਿਆਣੇ ਫੀਲਡਗੰਜ, ਸਾਗਰ ਕੋਲੇ ਆਏ ਸੀ ਫਿਰ ਅੱਜ ਕਾਸਮੈਟਿਕ ਤੁਹਾਨੂੰ ਹੋਰ ਦਿਖਾਉਣਾ ਸਮਾਨ ਬਹੁਤ ਜ਼ਿਆਦਾ ਸਸਤੇ ਰੇਟਾਂ ਤੇ। ਸਾਰਾ ਸਮਾਨ ਕੰਪਨੀ ਦਾ ਹੋਊ ਬਾਈ, ਸਿੰਗਲ ਪੀਸ ਵੀ ਮਿਲੂ। ਓਕੇ ਬਾਈ।
ਤੁਹਾਡਾ ਭਰਾ ਤੁਹਾਨੂੰ 65% ਲੈਸ ਤੇ ਦੇਗਾ।
65%?
65% ਲੈਸ ਤੇ।
ਬੱਲੇ।
ਠੀਕ ਹੈ ਜੀ, ਇਹ ਪੇਟੀ ਪਿੱਛੇ ਦੇਖ ਲਓ ਕਿੰਨਾ ਫਰਕ ਪੈ ਗਿਆ।
ਹਾਂ, ਇਹ ਤਾਂ ਗੱਲ ਹੈ।
ਹਨਾ?
ਹਾਂ।
ਬੰਦ ਬੰਦ ਗੱਤੇ ਮਿਲਣਗੇ ਜਿੰਨੇ ਮਰਜ਼ੀ। ਹੁਣ ਇਹ ਦੇਖੋ ਪੇਟੀਆਂ ਨੇ, ਇਹ ਫੇਸ ਵਾਸ਼ ਆ ਗਿਆ ਵਿਟਾਮਿਨ ਸੀ ਦਾ।
ਓਕੇ ਵੀਰੇ।
ਇੱਕ ਤੇ MRP ਹੈਗੀ ਹੈ 375 ਰੁਪਏ।
ਹਾਂਜੀ।
ਤੁਹਾਨੂੰ ਕਿੰਨੇ ਦਾ ਪੈਣਾ? 60 ਰੁਪਏ ਦਾ। ਇਹ HRD ਦਾ ਫੇਸ ਵਾਸ਼ ਹੈ ਕੰਪਨੀ ਦਾ।
ਓਕੇ ਬਾਈ।
ਠੀਕ ਹੋ ਗਿਆ, ਆਓ ਅੱਗੇ। ਇਹ ਦੇਖੋ, ਇਹ ਕੰਪਨੀ ਦਾ ਮਾਲ ਹੈ ਨਾ।
ਹਾਂ ਬਾਈ, ਕੀ ਚੀਜ਼ ਹੈ ਇਹ?
HRD ਦਾ ਫੇਸ ਵਾਸ਼ ਹੈ, ਵਿਟਾਮਿਨ ਸੀ।
HRD ਦਾ?
HRD ਦਾ face wash vitamin C.
Okay okay.
ਜਿਹਦੇ ਫੇਸ਼ੀਅਲ ਆਉਂਦੇ ਆ, ਬਲੀਚਾਂ ਆਉਂਦੀਆਂ, ਕਲੀਨਜ਼ਿੰਗ ਮਿਲਕ, ਟੋਨਰ, ਐਕਸਚੇਂਜਰ, ਹਨਾ, ਫੁੱਲ ਰੇਂਜ ਆਉਂਦੀ ਹੈ ਇਹਦੀ। MRP check ਕਰੋ, 195, ਫਰੈਸ਼ ਰੇਟ ਦਾ ਮਾਲ ਹੋਏਗਾ।
ਓਕੇ ਬਾਈ।
2027 ਤੱਕ ਵੈਲਿਡ ਆ, 36 ਮਹੀਨੇ ਲਿਖਿਆ।
ਕਿੰਨੇ ਦਾ ਪਊ?
ਤੁਹਾਨੂੰ ਕਿੰਨੇ ਦਾ ਪੈਣਾ? ਸਿਰਫ 38 ਰੁਪਏ ਦਾ। ਨਾ ਵੀ ਤੁਸੀਂ, ਮੈਂ ਵੀਡੀਓ 'ਚ ਘੱਟ ਰੇਟ ਪਾਣਾ, ਇਹਦਾ ਇਹ ਰੀਜ਼ਨ ਨਹੀਂ ਹੈ ਵੀ ਇਹ ਕੰਪਨੀ ਦਾ ਮਾਲ ਨਹੀਂ ਹੈਗਾ। ਔਰ ਕਈ ਲੋਕ ਜਿਨ੍ਹਾਂ ਨੂੰ ਨਹੀਂ ਪਤਾ, ਹਨਾ, ਉਹ ਇੱਦਾਂ ਕਮੈਂਟ ਕਰਦੇ ਆ ਵੀ ਇੰਨੀ ਸਸਤੀ ਚੀਜ਼ ਹੈ ਜਾਂ ਨਕਲੀ ਹੋਊਗਾ ਜਾਂ ਕਿੱਦਾਂ।
ਇਹ ਤਾਂ ਹੈ।
ਭਾਜੀ, ਇਹ ਹੁਣ ਆਪਾਂ ਘਰ ਥੋੜੀ ਬਣਾਇਆ। HRD ਦੀ ਗੱਲ ਕਰਦੇ ਹਾਂ, ਇਹ HRD ਦਾ ਫੇਸ਼ੀਅਲ ਹੈ।
ਓਕੇ ਬਾਈ।
ਹਨਾ, MRP check ਕਰੋ, 790 ਰੁਪਏ MRP ਹੈ, 27 ਤੱਕ, 28 ਤੱਕ ਵੈਲਿਡ ਹੈ।
ਓਕੇ ਬਾਈ।
ਕਿੰਨੇ ਦੀ ਪੈਣੀ? 200 ਦੀ।
ਓਕੇ।
ਤੁਹਾਨੂੰ 200 ਦਾ ਪੀਸ ਪੈਣਾ। ਇਹ ਦੇਖੋ ਇਹਦੇ ਵਿੱਚ।
ਇਹ ਤਾਂ ਐਂ ਉੱਤੇ ਬਣਾਇਆ ਜਿਵੇਂ।
ਹਾਂ, ਇਹ ਦੇਖੋ, ਇਹ ਫਲੇਵਰ ਹੈ ਸਕਿਨ ਵਾਈਟਨਿੰਗ, ਟਾਈਟਨਿੰਗ, ਹਨਾ?
ਓਕੇ।
ਸਾਰੇ ਫਲੇਵਰ ਆਣਗੇ। ਇਹ ਦੇਖੋ, ਇਹ ਉਬਟਨ ਆ ਗਿਆ, ਹਨਾ?
ਹਾਂ।
ਸਿਰਫ 200 ਦਾ ਫੇਸ਼ੀਅਲ ਹੈ।
ਬੈ ਕਿੰਨੇ ਦਾ ਹੈ?
ਚੱਲ ਜਾਓ ਅੰਦਰ।
ਵੈਸੇ ਕਿੰਨੇ ਦਾ ਹੈ?
ਉੱਦਾਂ ਦੇਖੋ, ਚੈੱਕ ਕਰੋ, 790 ਰੁਪਏ ਦਾ ਪੀਸ ਹੈ।
ਓਕੇ ਬਾਈ।
10 ਫੇਸ਼ੀਅਲ ਹੋ ਜਾਣੇ ਆ। ਇੱਕ ਫੇਸ਼ੀਅਲ ਤੁਸੀਂ ਘੱਟੋ ਘੱਟ 500 ਰੁਪਏ ਦਾ ਕਰਨਾ ਹੈ।
ਓਕੇ ਵੀਰੇ।
ਠੀਕ ਹੈ ਜੀ, ਚੈੱਕ ਕਰੋ, ਇੱਕ ਫੇਸ਼ੀਅਲ ਤੁਸੀਂ ਘੱਟੋ ਘੱਟ 500 ਦਾ ਕਰਨਾ, 10 ਪਲੱਸ ਫੇਸ਼ੀਅਲ ਹੋ ਜਾਣੇ।
ਜੀ ਜਨਾਬ।
ਠੀਕ ਹੋ ਗਿਆ ਜੀ?
ਹਾਂ ਹਾਂ।
ਆਹ ਦੇਖੋ, ਬੰਦ ਬੰਦ ਗੱਤੇ ਪਏ ਆ ਲਿਪਸਟਿਕਾਂ ਦੇ।
ਹਾਂ ਬਾਈ।
ਇਹ ਹੈਗੀ ਟੂ ਸਾਈਡ ਲਿਪਸਟਿਕ।
ਓਕੇ।
ਲਿਖਿਆ ਹੋਇਆ 2 ਇਨ 1।
ਹਾਂਜੀ।
ਤੁਸੀਂ ਮਾਰਕੀਟ 'ਚ ਦੇਖਦੇ ਹੋ, ਇੱਕ ਪਾਸੇ ਬ੍ਰਸ਼ ਹੈ, ਇੱਕ ਪਾਸੇ ਸਟਿੱਕ ਹੈਗੀ ਹੈ।
ਓਕੇ ਬਾਈ।
ਇਹ ਦੇਖੋ, ਇਹ ਦੋਨਾਂ ਪਾਸੇ ਬ੍ਰਸ਼ ਦੀ ਲਿਪਸਟਿਕ ਹੈ ਔਰ ਸਾਰੇ ਨਿਊਡ ਸ਼ੇਡ ਹੋਣਗੇ, ਚੈੱਕ ਕਰੋ।
ਓਕੇ ਵੀਰੇ।
ਤੁਹਾਨੂੰ ਕਿੰਨੇ ਰੁਪਏ ਦਾ ਪੈਣਾ? 40 ਰੁਪਏ ਦਾ ਪੀਸ।
ਨਹੀਂ, ਕਿੰਨੇ ਦਾ ਹੈ?
ਬਾਜ਼ਾਰੋਂ ਤੁਸੀਂ 150 ਰੁਪਏ ਦਾ ਪੀਸ ਲੈਣਾ।
ਓਕੇ।